ਮੇਰਾ ਨਾਮ ਗੁਰਮੇਲ ਸਿੰਘ ਹੈ ਬਾਈ ਜੀ, ਪਿੰਡ ਤੁੰਗਵਾਲੀ। ਸਾਡੇ ਲੇਬਰ ਵਾਲੇ ਆਏ ਹੋਏ ਸੀਗੇ ਜੀ, ਝੋਨਾ ਲਾਉਣ ਵਾਲੇ। ਉਹ ਸਾਡੇ ਦਾਣਾ ਮੰਡੀ ਬਣੀਆਂ ਹੋਈਆਂ ਜੀ ਤੇ ਉੱਥੇ ਰਹਿੰਦੇ ਆ ਜੀ। ਤੇ ਰਾਤ ਢਾਈ ਵਜੇ ਦੀ ਗੱਲ ਹੈ ਜੀ, ਕੋਈ ਅਣਪਛਾਤੇ ਬੰਦੇ ਆਏ, ਉਹਨਾਂ ਕੋਲੋਂ ਸਮਾਨ ਖੋਹਣ ਵਾਸਤੇ, ਪੈਸਾ ਟਕਾ ਵੀ ਜੋ, ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਜੀ ਘਰੇ ਮੇਰੇ ਵੱਡੇ ਭਾਈ ਨੂੰ, ਤੇ ਉਹਨੇ ਮੈਨੂੰ ਫੋਨ ਕੀਤਾ ਤੇ ਫਿਰ ਅਸੀਂ ਉੱਥੇ ਗਏ ਜੀ ਜਿੱਥੇ ਲੇਬਰ ਵਾਲੇ ਬੈਠੇ ਹੈਗੇ ਦਾਣਾ ਮੰਡੀ 'ਚ। ਅਸੀਂ ਜਾਂਦਿਆਂ ਨੇ ਦੇਖਿਆ ਤਾਂ ਤਿੰਨ ਜਣੇ ਸੀਗੇ ਜੀ ਉਹ, ਤੇ ਇੱਕ ਕੋਲੇ ਕਿਰਪਾਨ ਸੀਗੀ, ਰਿਵਾਲਵਰ ਵੀ ਸੀਗਾ, ਤੇ ਸਾਨੂੰ ਦੇਖ ਕੇ ਉਹ ਭੱਜ ਲਏ ਜੀ। ਭੱਜ ਲਏ ਜਦੋਂ ਤੇ ਉਹਨਾਂ ਕਾਹਲੀ 'ਚ ਮੋਟਰਸਾਈਕਲ ਤੋਂ ਡਿੱਗ ਪਏ। ਫਿਰ ਅਸੀਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਫੜਨ ਵੇਲੇ ਤੇ ਉਹਨਾਂ ਨੇ ਕਿਰਪਾਨਾਂ ਨਾਲ ਸਾਡੇ ਤੇ ਵਾਰ ਕਰਤਾ ਜੀ, ਤੇ ਮੇਰੇ ਕਾਫੀ ਕਿਰਪਾਨਾਂ ਮਾਰ ਗਏ ਜੀ। ਤੇ ਮੁੜ ਕੇ ਉਹ ਦੁਬਾਰਾ ਉੱਥੋਂ ਹੱਥੋਂ ਪਾਈ ਹੋ ਕੇ ਅਸੀਂ ਪਿੱਛੇ ਹਟ ਗਏ, ਸਾਡੇ ਕੋਲ ਕੁਛ ਹੈ ਨਹੀਂ ਸੀਗਾ ਤੇ ਭੱਜ ਗਏ। ਭੱਜਣ ਤੋਂ ਬਾਅਦ ਵੀ ਦੁਬਾਰੇ ਅਸੀਂ ਜਦੋਂ ਮੈਨੂੰ ਲੈ ਕੇ ਘਰੇ ਆ ਗਏ ਤੇ ਉਦੋਂ ਬਾਅਦ ਦੁਬਾਰਾ ਫੇਰ ਆ ਕੇ ਉਹ ਸਾਡੇ ਲੇਬਰ ਵਾਲਿਆਂ ਕੋਲੋਂ ਦੁਬਾਰਾ ਫੇਰ ਖੋਹ ਕੇ ਭਾਂਡੇ ਭੂੰਡੇ ਸਾਰੇ ਖੋਹ ਕੇ ਲੈ ਗਏ ਜੀ। ਆਹ ਗੱਲਬਾਤ ਹੋ ਗਈ ਹੈ ਜੀ।
ਤੁਹਾਡੇ ਸੱਟਾਂ ਕਿੱਥੇ ਕਿੱਥੇ ਮਾਰੀਆਂ? ਲੇਬਰ ਪ੍ਰਵਾਸੀ ਸੀ?
ਲੇਬਰ ਪ੍ਰਵਾਸੀ ਹੈ ਜੀ, ਜਿਹੜਾ ਆਪਾਂ ਭਈਏ ਕਹਿ ਦਿੰਦੇ ਹਾਂ ਜੀ।
ਅੱਛਾ।
ਉਹ ਦੋ ਸਾਲ ਤੋਂ ਸਾਡੇ ਕੋਲੇ ਆਉਂਦੇ ਆ ਵਿਚਾਰੇ।
ਠੀਕ ਹੈ।
ਤੇ ਪੰਜ ਕੁ ਜਣੇ ਉਹ ਸੀਗੇ, ਦੋ ਅਸੀਂ ਸੀਗੇ ਜੀ ਗਏ ਦੁਬਾਰਾ।
ਅੱਛਾ।
ਤੇ ਬਸ ਉਹਨਾਂ ਨੇ ਕੁਛ ਨਹੀਂ ਦੇਖਿਆ, ਸਾਨੂੰ ਦੇਖ ਕੇ ਭੱਜਣੇ ਲੱਗ ਲੱਗੇ। ਜਦੋਂ ਭੱਜਣ ਲੱਗੇ ਤੇ ਮੁੜ ਕੇ ਉਹਨਾਂ ਨੂੰ ਐਸੇ ਅਸੀਂ ਆਖਿਆ ਫੜ ਲਈਏ, ਤੇ ਉਹਨਾਂ ਕੋਲ ਕਿਰਪਾਨਾਂ ਸੀਗੀਆਂ ਤੇ ਉਹਨਾਂ ਕਿਰਪਾਨਾਂ ਨਾਲ ਵਾਰ ਕੀਤਾ ਸਾਡੇ ਤੇ।
ਲ- ਕਿੰਨਾ ਕੁ ਸਮਾਨ ਸਮੂਨ ਲੁੱਟ ਕੇ ਲੈ ਗਏ?
ਸਮਾਨ ਕਾਫੀ ਹੈ ਜੀ, ਲੇਬਰ ਦੇ ਭਾਂਡੇ ਹੁੰਦੇ ਆ ਜੀ ਖਾਣ ਪੀਣ ਵਾਲੇ ਜਿਹੜੇ ਵੱਡੇ, ਸਾਰੇ ਲੈ ਗਏ ਜੀ।
ਅੱਛਾ। ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਇਹ ਜਿਹੜੇ ਲੁਟੇਰੇ ਹੈਗੇ ਇਹਨਾਂ ਨੂੰ ਫੜਿਆ ਜਾਵੇ, ਅੱਗੇ ਤੋਂ ਇਹੋ ਜਿਹੀ ਘਟਨਾ ਨਾ ਵਾਪਰੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ, ਕੀ ਘਟਨਾ ਵਾਪਰੀ ਹੈ?
ਮੈਂ ਸਰਪੰਚ ਹਾਂ ਜੀ ਪਿੰਡ ਤੁੰਗਵਾਲੀ ਤੋਂ, ਜੋਗਿੰਦਰ ਸਿੰਘ ਬਰਾੜ।
ਮੈਨੂੰ ਤਾਂ ਮੇਰੇ ਪਰਿਵਾਰ ਦੇ ਨੇੜੇ ਨੇ ਬੰਦੇ ਇਹ।
ਠੀਕ ਹੈ।
ਮੈਨੂੰ ਸਵੇਰੇ ਸੁਬਾਹ ਛੇ ਵਜੇ ਇਹਨਾਂ ਨੇ ਫੋਨ ਕੀਤਾ ਵੀ ਰਾਤ ਸਾਡੇ ਨਾਲ ਆਹ ਦੁਰਘਟਨਾ ਵਾਪਰ ਗਈ।
ਅੱਛਾ।
ਜਦੋਂ ਮੈਂ ਹੁਣ ਹਸਪਤਾਲ ਆਇਆ, ਇਹਨਾਂ ਨੂੰ ਪੁੱਛਿਆ ਗਿਆ, ਰਾਤ ਲਗਭਗ ਢਾਈ ਵਜੇ ਦੇ ਤਕਰੀਬਨ ਸਾਡੇ ਪਿੰਡ ਦੇ ਨੇੜੇ ਦਾਣਾ ਮੰਡੀ ਹੈ, ਉੱਥੇ ਇਹਨਾਂ ਦੀ ਲੇਬਰ ਜਿਹੜੀ ਹਰ ਸਾਲ ਆਉਂਦੀ ਹੈ ਝੋਨਾ ਲਾਉਣ ਵਾਸਤੇ, ਉਹ ਬੈਠੀ ਸੀ ਤੇ ਉਹਨਾਂ ਨੂੰ ਲੁੱਟਣ ਵਾਸਤੇ ਤਿੰਨ ਆਦਮੀ ਮੋਟਰਸਾਈਕਲ ਤੇ ਪਹੁੰਚੇ।
ਠੀਕ ਹੈ। ਠੀਕ ਹੈ।
ਉਹਨਾਂ ਨੂੰ ਲੇਬਰ ਵਾਲਿਆਂ ਨੇ ਡਰਦੇ ਮਾਰਿਆਂ ਨੇ ਘਰੇ ਫੋਨ ਕੀਤਾ। ਫੋਨ ਕਰਨ ਤੋਂ ਬਾਅਦ ਇਹ ਦੋਨੇ ਭਰਾ ਗੁਰਮੇਲ ਸਿੰਘ ਤੇ ਇੱਕ ਇਹਦਾ ਭਰਾ ਦੋਨੇ ਉੱਥੇ ਪਹੁੰਚੇ ਮੋਟਰਸਾਈਕਲ ਲੈ ਕੇ। ਪਰ ਜਦੋਂ ਇਹ ਇਹਨਾਂ ਨੇ ਉੱਥੇ ਲਲਕਾਰਾ ਮਾਰਿਆ ਵੀ ਇੱਥੋਂ ਦੌੜ ਜਾਓ ਤੁਸੀਂ, ਤਾਂ ਉਹਨਾਂ ਨੇ ਕੀ ਹੈ, ਦੌੜਨ ਦੀ ਬਜਾਏ ਉਹਨਾਂ ਨੇ ਉੱਥੋਂ ਕਿਰਪਾਨਾਂ ਕੱਢ ਲਈਆਂ। ਕਿਰਪਾਨਾਂ ਨਾਲ ਗੁਰਮੇਲ ਸਿੰਘ ਤੇ ਵਾਰ ਕਰ ਦਿੱਤਾ, ਜਿਹਦੇ ਨਾਲ ਇਹਦੇ ਇੱਕ ਬਾਂਹ ਦੇ ਵਿੱਚ ਕਿਰਪਾਨ ਦਾ ਨਿਸ਼ਾਨ ਹੈ, ਕਾਫੀ ਚੰਡ ਹੈ, ਤੇ ਛਾਤੀ ਦੇ ਉੱਤੇ ਵੀ ਇੱਕ ਕਿਰਪਾਨ ਦਾ ਵਾਰ ਕੀਤਾ, ਇੱਕ ਗੋਡੇ ਉੱਪਰ ਵਾਰ ਕੀਤਾ। ਕੁਦਰਤੀ ਜਿਹੜਾ ਇਹ ਜ਼ਿਆਦਾ ਬਚਤ ਰਹੇਗੀ ਕਿਉਂਕਿ ਬੰਦੇ ਜ਼ਿਆਦਾ ਹੋਣ ਦੇ ਕਾਰਨ ਨੇੜੇ ਆ ਗਏ ਤਾਂ ਉਹ ਦੌੜ ਗਏ। ਉਸ ਸਮੇਂ ਉਹਨਾਂ ਕੋਲ ਇੱਕ ਰਿਵਾਲਵਰ ਵੀ ਸੀ, ਮੌਕੇ ਤੇ ਰਿਵਾਲਵਰ ਉੱਥੇ ਡਿੱਗ ਪਿਆ। ਜੇਕਰ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹੀਆਂ ਤਾਂ ਪਿੰਡਾਂ ਦੇ ਕਿਸਾਨ ਕੀ ਕਰਨਗੇ? ਨਾ ਤਾਂ ਟਰਾਂਸਫਾਰਮਰ 'ਚ ਕੋਈ ਤੇਲ ਸੱਟਦਾ, ਨਾ ਖੇਤ ਦੇ ਵਿੱਚ ਕਮਰਿਆਂ ਵਗੈਰਾ 'ਤੇ ਕੋਈ ਗੇਟ ਛੱਡਦਾ, ਨਾ ਸਿਲੰਡਰ, ਭਾਂਡੇ, ਹਰ ਦਿਨ ਚੋਰੀਆਂ ਹੋ ਰਹੀਆਂ ਨੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੋ ਚਿੱਟੇ ਬਾਰੇ ਅਸੀਂ ਕਹਿੰਦੇ ਹਾਂ ਵੀ ਚਿੱਟਾ ਅਸੀਂ ਰੋਕਤਾ, ਪਰ ਅਜੇ ਪ੍ਰੋਪਰ ਚਿੱਟਾ ਸਾਡਾ ਰੁਕਿਆ ਨਹੀਂ। ਪਿੰਡਾਂ ਦੇ ਵਿੱਚ ਮੁੰਡੇ ਪਤਾ ਨਹੀਂ ਵੀ ਰਾਤ ਨੂੰ ਢਾਈ ਵਜੇ ਨਸ਼ੇੜੀ ਸੀ ਜਾਂ ਕੀ, ਇਹਦਾ ਨਹੀਂ ਪਤਾ ਲੱਗਦਾ, ਪਰ ਇਹ ਕੰਮ ਨਸ਼ੇੜੀ ਕਰ ਸਕਦੇ ਆ, ਦੂਸਰਾ ਆਮ ਬੰਦਾ ਨਹੀਂ ਕਰ ਸਕਦਾ।
ਨਸ਼ੇੜੀ ਸੀ ਮੁੰਡੇ?
ਪਿੰਡ ਦੇ ਵਿੱਚ ਹਰ ਰੋਜ਼ ਮੇਰੇ ਕੋਲ ਲੋਕ ਆਉਂਦੇ ਆ, ਕਿਸੇ ਦਾ ਸਿਲੰਡਰ ਚੋਰੀ ਹੋ ਜਾਂਦਾ, ਕਿਸੇ ਦੇ ਭਾਂਡੇ ਚੋਰੀ ਹੋ ਜਾਂਦੇ ਆ, ਕੋਈ ਸਾਂਝੀਆਂ ਥਾਵਾਂ ਤੇ ਕੋਈ ਐਲ ਸੀ ਡੀ ਵਗੈਰਾ ਜਾਂ ਕੈਮਰੇ ਵਗੈਰਾ ਲੱਗੇ ਉਹ ਚੋਰੀ ਹੋ ਜਾਂਦੇ ਆ। ਪਿੰਡਾਂ ਦੇ ਵਿੱਚ ਬਹੁਤ ਮਾੜਾ ਹਾਲ ਹੈ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਇਹਤੇ ਪ੍ਰੋਪਰ ਸਖਤੀ ਕੀਤੀ ਜਾਵੇ, ਜੋ ਚੋਰੀਆਂ ਦੀਆਂ ਘਟਨਾਵਾਂ ਨੇ ਚੋਰ ਫੜੇ ਜਾਣ, ਕਿਉਂਕਿ ਚੋਰੀਆਂ ਹੋ ਜਾਂਦੀਆਂ ਨੇ, ਦੋ ਕੁ ਦਿਨ ਜਿਹੜਾ ਲੋਕ ਰੋਸ ਗੁੱਸਾ ਹੁੰਦਾ, ਫਿਰ ਚੁੱਪ ਕਰਕੇ ਡਰ ਦੇ ਮਾਰੇ ਘਰੇ ਬਹਿ ਜਾਂਦੇ ਆ।
ਥਾਣਾ ਨਥਾਣਾ ਦੇ ਪਿੰਡ ਤੁੰਗਵਾਲੀ ਦੇ ਇੱਕ ਪ੍ਰਾਈਵੇਟ ਫੜ ਵਿੱਚ ਬਣੇ ਕਮਰੇ ਵਿੱਚ ਪੰਜ ਪ੍ਰਵਾਸੀ ਮਜ਼ਦੂਰ ਰਹਿੰਦੇ ਸਨ, ਜੋ ਕਿ ਗੁਰਮੇਲ ਸਿੰਘ ਵਾਸੀ ਤੁੰਗਵਾਲੀ ਦੇ ਖੇਤ ਵਿੱਚ ਝੋਨਾ ਲਗਾਉਣ ਦਾ ਕੰਮ ਕਰਦੇ ਸਨ।
ਅਹ ਬੀਤੀ ਰਾਤ ਰਾ- ਰਾਤ ਕਰੀਬ ਢਾਈ ਵਜੇ ਤਿੰਨ ਮੋਟਰਸਾਈਕਲ ਸਵਾਰ ਚੋਰ ਮੌਕਾ ਪਰ ਆਏ ਤੇ ਉਹਨਾਂ ਨੇ ਸੁੱਤੇ ਪਏ ਪ੍ਰਵਾਸੀ ਮਜ਼ਦੂਰਾਂ ਦਾ ਇੱਕ ਮੋਬਾਈਲ ਤੇ ਬਾਰਾਂ ਸੌ ਰੁਪਇਆ ਚੋਰੀ ਕਰ ਲਿਆ। ਇਸੇ ਦੌਰਾਨ ਅਹ, ਪ੍ਰਵਾਸੀ ਮਜ਼ਦੂਰਾਂ ਨੂੰ ਜਾਗ ਆ ਗਈ ਤੇ ਉਹ ਚੋਰਾਂ ਨਾਲ ਹੱਥੋਂ ਪਾਈ ਹੋ ਗਏ। ਇਹ ਪ੍ਰਵਾਸੀ ਮਜ਼ਦੂਰਾਂ ਵਿੱਚੋਂ ਕਿਸੇ ਨੇ ਆਪਣੇ ਮਾਲਕ ਗੁਰਮੇਲ ਸਿੰਘ ਨੂੰ ਫੋਨ ਕਰ ਦਿੱਤਾ, ਜਿਸ ਤੇ ਗੁਰਮੇਲ ਸਿੰਘ ਅਤੇ ਉਸ ਦਾ ਭਰਾ ਅੰਗਰੇਜ਼ ਸਿੰਘ ਮੋਟਰਸਾਈਕਲ ਪਰ ਸਵਾਰ ਹੋ ਕੇ ਮੌਕਾ ਪਰ ਆ ਗਏ ਤੇ ਉਹ ਵੀ ਚੋਰਾਂ ਨਾਲ ਹੱਥੋਂ ਪਾਈ ਹੋ ਗਏ, ਚੋਰਾਂ ਨੂੰ ਘੇਰ ਲਿਆ ਤੇ ਚੋਰਾਂ ਵਿੱਚੋਂ ਕਿਸੇ ਨੇ ਇੱਕ ਤਿੱਖੀ ਚੀਜ਼ ਗੁਰਮੇਲ ਸਿੰਘ ਦੀ ਬਾਂਹ ਪਰ ਤੇ ਡੋ- ਉਸ ਦੇ ਡੋਲੇ ਪਰ ਮਾਰੀ, ਜਿਸ ਨਾਲ ਗੁਰਮੇਲ ਸਿੰਘ ਜ਼ਖਮੀ ਹੋ ਗਿਆ ਤੇ ਚੋਰ ਮ- ਅਹ ਮੌਕਾ ਤੋਂ ਭੱਜ ਗਏ। ਗੁਰਮੇਲ ਸਿੰਘ ਪ੍ਰਾਈਵੇਟ ਬਠਿੰਡਾ ਦੇ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਹੈ ਤੇ ਮੌਕਾ ਤੋਂ ਇੱਕ ਅਮ, ਖਿਡੌਣਾ ਪਿਸਤੌਲ ਖੇਤਾਂ ਵਿੱਚੋਂ ਡਿੱਗਿਆ ਹੋਇਆ ਬਰਾਮਦ ਹੋਇਆ ਹੈ।
ਮੇਰਾ ਨਾਮ ਗੁਰਮੇਲ ਸਿੰਘ ਹੈ ਬਾਈ ਜੀ, ਪਿੰਡ ਤੁੰਗਵਾਲੀ। ਸਾਡੇ ਲੇਬਰ ਵਾਲੇ ਆਏ ਹੋਏ ਸੀਗੇ ਜੀ, ਝੋਨਾ ਲਾਉਣ ਵਾਲੇ। ਉਹ ਸਾਡੇ ਦਾਣਾ ਮੰਡੀ ਬਣੀਆਂ ਹੋਈਆਂ ਜੀ ਤੇ ਉੱਥੇ ਰਹਿੰਦੇ ਆ ਜੀ। ਤੇ ਰਾਤ ਢਾਈ ਵਜੇ ਦੀ ਗੱਲ ਹੈ ਜੀ, ਕੋਈ ਅਣਪਛਾਤੇ ਬੰਦੇ ਆਏ, ਉਹਨਾਂ ਕੋਲੋਂ ਸਮਾਨ ਖੋਹਣ ਵਾਸਤੇ, ਪੈਸਾ ਟਕਾ ਵੀ ਜੋ, ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਜੀ ਘਰੇ ਮੇਰੇ ਵੱਡੇ ਭਾਈ ਨੂੰ, ਤੇ ਉਹਨੇ ਮੈਨੂੰ ਫੋਨ ਕੀਤਾ ਤੇ ਫਿਰ ਅਸੀਂ ਉੱਥੇ ਗਏ ਜੀ ਜਿੱਥੇ ਲੇਬਰ ਵਾਲੇ ਬੈਠੇ ਹੈਗੇ ਦਾਣਾ ਮੰਡੀ 'ਚ। ਅਸੀਂ ਜਾਂਦਿਆਂ ਨੇ ਦੇਖਿਆ ਤਾਂ ਤਿੰਨ ਜਣੇ ਸੀਗੇ ਜੀ ਉਹ, ਤੇ ਇੱਕ ਕੋਲੇ ਕਿਰਪਾਨ ਸੀਗੀ, ਰਿਵਾਲਵਰ ਵੀ ਸੀਗਾ, ਤੇ ਸਾਨੂੰ ਦੇਖ ਕੇ ਉਹ ਭੱਜ ਲਏ ਜੀ। ਭੱਜ ਲਏ ਜਦੋਂ ਤੇ ਉਹਨਾਂ ਕਾਹਲੀ 'ਚ ਮੋਟਰਸਾਈਕਲ ਤੋਂ ਡਿੱਗ ਪਏ। ਫਿਰ ਅਸੀਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਫੜਨ ਵੇਲੇ ਤੇ ਉਹਨਾਂ ਨੇ ਕਿਰਪਾਨਾਂ ਨਾਲ ਸਾਡੇ ਤੇ ਵਾਰ ਕਰਤਾ ਜੀ, ਤੇ ਮੇਰੇ ਕਾਫੀ ਕਿਰਪਾਨਾਂ ਮਾਰ ਗਏ ਜੀ। ਤੇ ਮੁੜ ਕੇ ਉਹ ਦੁਬਾਰਾ ਉੱਥੋਂ ਹੱਥੋਂ ਪਾਈ ਹੋ ਕੇ ਅਸੀਂ ਪਿੱਛੇ ਹਟ ਗਏ, ਸਾਡੇ ਕੋਲ ਕੁਛ ਹੈ ਨਹੀਂ ਸੀਗਾ ਤੇ ਭੱਜ ਗਏ। ਭੱਜਣ ਤੋਂ ਬਾਅਦ ਵੀ ਦੁਬਾਰੇ ਅਸੀਂ ਜਦੋਂ ਮੈਨੂੰ ਲੈ ਕੇ ਘਰੇ ਆ ਗਏ ਤੇ ਉਦੋਂ ਬਾਅਦ ਦੁਬਾਰਾ ਫੇਰ ਆ ਕੇ ਉਹ ਸਾਡੇ ਲੇਬਰ ਵਾਲਿਆਂ ਕੋਲੋਂ ਦੁਬਾਰਾ ਫੇਰ ਖੋਹ ਕੇ ਭਾਂਡੇ ਭੂੰਡੇ ਸਾਰੇ ਖੋਹ ਕੇ ਲੈ ਗਏ ਜੀ। ਆਹ ਗੱਲਬਾਤ ਹੋ ਗਈ ਹੈ ਜੀ।
ਤੁ- ਤੁਹਾਡੇ ਸੱਟਾਂ ਕਿੱਥੇ ਕਿੱਥੇ ਮਾਰੀਆਂ? ਲੇਬਰ ਪ੍ਰਵਾਸੀ ਸੀ?
ਲੇਬਰ ਪ੍ਰਵਾਸੀ ਹੈ ਜੀ, ਜਿਹਨੂੰ ਆਪਾਂ ਭਈਏ ਕਹਿ ਦਿੰਦੇ ਹਾਂ ਜੀ।
ਅੱਛਾ।
ਉਹ ਦੋ ਸਾਲ ਤੋਂ ਸਾਡੇ ਕੋਲੇ ਆਉਂਦੇ ਆ ਵਿਚਾਰੇ, ਤੇ ਪੰਜ ਕੁ ਜਣੇ ਉਹ ਸੀਗੇ, ਦੋ ਅਸੀਂ ਸੀਗੇ ਜੀ ਗਏ ਦੁਬਾਰਾ।
ਠੀਕ ਹੈ। ਅੱਛਾ।
ਤੇ ਬਸ ਉਹਨਾਂ ਨੇ ਕੁਛ ਨਹੀਂ ਦੇਖਿਆ, ਸਾਨੂੰ ਦੇਖ ਕੇ ਭੱਜਣੇ ਲੱਗ ਲੱਗੇ। ਜਦੋਂ ਭੱਜਣ ਲੱਗੇ ਤੇ ਮੁੜ ਕੇ ਉਹਨਾਂ ਨੂੰ ਐਸੇ ਅਸੀਂ ਆਖਿਆ ਫੜ ਲਈਏ, ਤੇ ਉਹਨਾਂ ਕੋਲ ਕਿਰਪਾਨਾਂ ਸੀਗੀਆਂ ਤੇ ਉਹਨਾਂ ਕਿਰਪਾਨਾਂ ਨਾਲ ਵਾਰ ਕੀਤਾ ਸਾਡੇ ਤੇ।
ਲ- ਕਿੰਨਾ ਕੁ ਸਮਾਨ ਸਮੂਨ ਲੁੱਟ ਕੇ ਲੈ ਗਏ?
ਸਮਾਨ ਕਾਫੀ ਹੈ ਜੀ, ਲੇਬਰ ਦੇ ਭਾਂਡੇ ਹੁੰਦੇ ਆ ਜੀ, ਖਾਣ ਪੀਣ ਵਾਲੇ ਜਿਹੜੇ ਵੱਡੇ, ਸਾਰੇ ਲੈ ਗਏ ਜੀ।
ਅੱਛਾ। ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਇਹ ਜਿਹੜੇ ਲੁਟੇਰੇ ਹੈਗੇ ਇਹਨਾਂ ਨੂੰ ਫੜਿਆ ਜਾਵੇ, ਅੱਗੇ ਤੋਂ ਇਹੋ ਜਿਹੀ ਘਟਨਾ ਨਾ ਵਾਪਰੇ, ਤਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ? ਕੀ ਘਟਨਾ ਵਾਪਰੀ ਹੈ?
ਮੈਂ ਸਰਪੰਚ ਹਾਂ ਜੀ ਪਿੰਡ ਤੁੰਗਵਾਲੀ ਤੋਂ, ਜੋਗਿੰਦਰ ਸਿੰਘ ਬਰਾੜ। ਮੈਨੂੰ ਤਾਂ ਮੇਰੇ ਪਰਿਵਾਰ ਦੇ ਨੇੜੇ ਨੇ ਬੰਦੇ ਇਹ।
ਠੀਕ ਹੈ।
ਮੈਨੂੰ ਸਵੇਰੇ ਸੁਬਾਹ ਛੇ ਵਜੇ ਇਹਨਾਂ ਨੇ ਫੋਨ ਕੀਤਾ ਵੀ ਰਾਤ ਸਾਡੇ ਨਾਲ ਆਹ ਦੁਰਘਟਨਾ ਵਾਪਰ ਗਈ।
ਅੱਛਾ।
ਜਦੋਂ ਮੈਂ ਹੁਣ ਹਸਪਤਾਲ ਆਇਆ, ਇਹਨਾਂ ਨੂੰ ਪੁੱਛਿਆ ਗਿਆ, ਰਾਤ ਲਗਭਗ ਢਾਈ ਵਜੇ ਦੇ ਤਕਰੀਬਨ ਸਾਡੇ ਪਿੰਡ ਦੇ ਨੇੜੇ ਦਾਣਾ ਮੰਡੀ ਹੈ, ਉੱਥੇ ਇਹਨਾਂ ਦੀ ਲੇਬਰ ਜਿਹੜੀ ਹਰ ਸਾਲ ਆਉਂਦੀ ਹੈ ਝੋਨਾ ਲਾਉਣ ਵਾਸਤੇ, ਉਹ ਬੈਠੀ ਸੀ ਤੇ ਉਹਨਾਂ ਨੂੰ ਲੁੱਟਣ ਵਾਸਤੇ ਤਿੰਨ ਆਦਮੀ ਮੋਟਰਸਾਈਕਲ ਤੇ ਪਹੁੰਚੇ।
ਠੀਕ ਹੈ। ਠੀਕ ਹੈ।
ਉਹਨਾਂ ਨੂੰ ਲੇਬਰ ਵਾਲਿਆਂ ਨੇ ਡਰਦੇ ਮਾਰਿਆਂ ਨੇ ਘਰੇ ਫੋਨ ਕੀਤਾ। ਫੋਨ ਕਰਨ ਤੋਂ ਬਾਅਦ ਇਹ ਦੋਨੇ ਭਰਾ ਗੁਰਮੇਲ ਸਿੰਘ ਤੇ ਇੱਕ ਇਹਦਾ ਭਰਾ ਦੋਨੇ ਉੱਥੇ ਪਹੁੰਚੇ ਮੋਟਰਸਾਈਕਲ ਲੈ ਕੇ। ਪਰ ਜਦੋਂ ਇਹ ਇਹਨਾਂ ਨੇ ਉੱਥੇ ਲਲਕਾਰਾ ਮਾਰਿਆ ਵੀ ਇੱਥੋਂ ਦੌੜ ਜਾਓ ਤੁਸੀਂ, ਤਾਂ ਉਹਨਾਂ ਨੇ ਕੀ ਹੈ, ਦੌੜਨ ਦੀ ਬਜਾਏ ਉਹਨਾਂ ਨੇ ਉੱਥੋਂ ਕਿਰਪਾਨਾਂ ਕੱਢ ਲਈਆਂ। ਕਿਰਪਾਨਾਂ ਨਾਲ ਗੁਰਮੇਲ ਸਿੰਘ ਤੇ ਵਾਰ ਕਰ ਦਿੱਤਾ, ਜਿਹਦੇ ਨਾਲ ਇਹਦੇ ਇੱਕ ਬਾਂਹ ਦੇ ਵਿੱਚ ਕਿਰਪਾਨ ਦਾ ਨਿਸ਼ਾਨ ਹੈ, ਕਾਫੀ ਚੰਡ ਹੈ, ਤੇ ਛਾਤੀ ਦੇ ਉੱਤੇ ਵੀ ਇੱਕ ਕਿਰਪਾਨ ਦਾ ਵਾਰ ਕੀਤਾ, ਇੱਕ ਗੋਡੇ ਉੱਪਰ ਵਾਰ ਕੀਤਾ। ਕੁਦਰਤੀ ਜਿਹੜਾ ਇਹ ਜ਼ਿਆਦਾ ਬਚਤ ਰਹੇਗੀ, ਕਿਉਂਕਿ ਬੰਦੇ ਜ਼ਿਆਦਾ ਹੋਣ ਦੇ ਕਾਰਨ ਨੇੜੇ ਆ ਗਏ ਤਾਂ ਉਹ ਦੌੜ ਗਏ। ਉਸ ਸਮੇਂ ਉਹਨਾਂ ਕੋਲ ਇੱਕ ਰਿਵਾਲਵਰ ਵੀ ਸੀ, ਮੌਕੇ ਤੇ ਰਿਵਾਲਵਰ ਉੱਥੇ ਡਿੱਗ ਪਿਆ। ਜੇਕਰ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹੀਆਂ ਤਾਂ ਪਿੰਡਾਂ ਦੇ ਕਿਸਾਨ ਕੀ ਕਰਨਗੇ? ਨਾ ਤਾਂ ਟਰਾਂਸਫਾਰਮਰ 'ਚ ਕੋਈ ਤੇਲ ਸੱਟਦਾ, ਨਾ ਖੇਤ ਦੇ ਵਿੱਚ ਕਮਰਿਆਂ ਵਗੈਰਾ ਤੇ ਕੋਈ ਗੇਟ ਛੱਡਦਾ, ਨਾ ਸਿਲੰਡਰ, ਭਾਂਡੇ, ਹਰ ਤਰ੍ਹਾਂ ਚੋਰੀਆਂ ਹੋ ਰਹੀਆਂ ਨੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੋ ਚਿੱਟੇ ਬਾਰੇ ਅਸੀਂ ਕਹਿੰਦੇ ਹਾਂ ਵੀ ਚਿੱਟਾ ਅਸੀਂ ਰੋਕਤਾ, ਪਰ ਅਜੇ ਪ੍ਰੋਪਰ ਚਿੱਟਾ ਸਾਡਾ ਰੁਕਿਆ ਨਹੀਂ। ਪਿੰਡਾਂ ਦੇ ਵਿੱਚ ਮੁੰਡੇ ਪਤਾ ਨਹੀਂ ਵੀ ਰਾਤ ਨੂੰ ਢਾਈ ਵਜੇ ਨਸ਼ੇੜੀ ਸੀ ਜਾਂ ਕੀ, ਇਹਦਾ ਨਹੀਂ ਪਤਾ ਲੱਗਦਾ, ਪਰ ਇਹ ਕੰਮ ਨਸ਼ੇੜੀ ਕਰ ਸਕਦੇ ਆ, ਦੂਸਰਾ ਆਮ ਬੰਦਾ ਨਹੀਂ ਕਰ ਸਕਦਾ।
ਨਸ਼ੇੜੀ ਸੀ ਮੁੰਡੇ?
ਪਿੰਡ ਦੇ ਵਿੱਚ ਹਰ ਰੋਜ਼ ਮੇਰੇ ਕੋਲ ਲੋਕ ਆਉਂਦੇ ਆ, ਕਿਸੇ ਦਾ ਸਿਲੰਡਰ ਚੋਰੀ ਹੋ ਜਾਂਦਾ, ਕਿਸੇ ਦੇ ਭਾਂਡੇ ਚੋਰੀ ਹੋ ਜਾਂਦੇ ਆ, ਕੋਈ ਸਾਂਝੀਆਂ ਥਾਵਾਂ ਤੇ ਕੋਈ ਐਲ ਸੀ ਡੀ ਵਗੈਰਾ ਜਾਂ ਕੈਮਰੇ ਵਗੈਰਾ ਲੱਗੇ ਉਹ ਚੋਰੀ ਹੋ ਜਾਂਦੇ ਆ। ਪਿੰਡਾਂ ਦੇ ਵਿੱਚ ਬਹੁਤ ਮਾੜਾ ਹਾਲ ਹੈ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹਤੇ ਪ੍ਰੋਪਰ ਸਖਤੀ ਕੀਤੀ ਜਾਵੇ, ਜੋ ਚੋਰੀਆਂ ਦੀਆਂ ਘਟਨਾਵਾਂ ਨੇ ਚੋਰ ਫੜੇ ਜਾਣ, ਕਿਉਂਕਿ ਚੋਰੀਆਂ ਹੋ ਜਾਂਦੀਆਂ ਨੇ, ਦੋ ਕੁ ਦਿਨ ਜਿਹੜਾ ਲੋਕ ਰੋਸ ਗੁੱਸਾ ਹੁੰਦਾ, ਫਿਰ ਚੁੱਪ ਕਰਕੇ ਡਰਦੇ ਮਾਰੇ ਘਰੇ ਬਹਿ ਜਾਂਦੇ ਆ।
ਥਾਣਾ ਨਥਾਣਾ ਦੇ ਪਿੰਡ ਤੁੰਗਵਾਲੀ ਦੇ ਇੱਕ ਪ੍ਰਾਈਵੇਟ ਫੜ ਵਿੱਚ ਬਣੇ ਕਮਰੇ ਵਿੱਚ ਪੰਜ ਪ੍ਰਵਾਸੀ ਮਜ਼ਦੂਰ ਰਹਿੰਦੇ ਸਨ, ਜੋ ਕਿ ਗੁਰਮੇਲ ਸਿੰਘ ਵਾਸੀ ਤੁੰਗਵਾਲੀ ਦੇ ਖੇਤ ਵਿੱਚ ਝੋਨਾ ਲਗਾਉਣ ਦਾ ਕੰਮ ਕਰਦੇ ਸਨ। ਤੇ ਬੀਤੀ ਰਾਤ ਰਾ- ਰਾਤ ਕਰੀਬ ਢਾਈ ਵਜੇ ਤਿੰਨ ਮੋਟਰਸਾਈਕਲ ਸਵਾਰ ਚੋਰ ਮੌਕਾ ਪਰ ਆਏ ਤੇ ਉਹਨਾਂ ਨੇ ਸੁੱਤੇ ਪਏ ਪ੍ਰਵਾਸੀ ਮਜ਼ਦੂਰਾਂ ਦਾ ਇੱਕ ਮੋਬਾਈਲ ਤੇ ਬਾਰਾਂ ਸੌ ਰੁਪਇਆ ਚੋਰੀ ਕਰ ਲਿਆ। ਇਸੇ ਦੌਰਾਨ ਅ, ਪ੍ਰਵਾਸੀ ਮਜ਼ਦੂਰਾਂ ਨੂੰ ਜਾਗ ਆ ਗਈ ਤੇ ਉਹ ਚੋਰਾਂ ਨਾਲ ਹੱਥੋਂ ਪਾਈ ਹੋ ਗਏ। ਤੇ ਪ੍ਰਵਾਸੀ ਮਜ਼ਦੂਰਾਂ ਵਿੱਚੋਂ ਕਿਸੇ ਨੇ ਆਪਣੇ ਮਾਲਕ ਗੁਰਮੇਲ ਸਿੰਘ ਨੂੰ ਫੋਨ ਕਰ ਦਿੱਤਾ, ਜਿਸ ਤੇ ਗੁਰਮੇਲ ਸਿੰਘ ਅਤੇ ਉਸ ਦਾ ਭਰਾ ਅੰਗਰੇਜ਼ ਸਿੰਘ ਮੋਟਰਸਾਈਕਲ ਪਰ ਸਵਾਰ ਹੋ ਕੇ ਮੌਕਾ ਪਰ ਆ ਗਏ ਤੇ ਉਹ ਵੀ ਚੋਰਾਂ ਨਾਲ ਹੱਥੋਂ ਪਾਈ ਹੋ ਗਏ, ਚੋਰਾਂ ਨੂੰ ਘੇਰ ਲਿਆ ਤੇ ਚੋਰਾਂ ਵਿੱਚੋਂ ਕਿਸੇ ਨੇ ਇੱਕ ਤਿੱਖੀ ਚੀਜ਼ ਗੁਰਮੇਲ ਸਿੰਘ ਦੀ ਬਾਂਹ ਪਰ ਤੇ ਡੋ- ਉਸ ਦੇ ਡੋਲੇ ਪਰ ਮਾਰੀ, ਜਿਸ ਨਾਲ ਗੁਰਮੇਲ ਸਿੰਘ ਜ਼ਖਮੀ ਹੋ ਗਿਆ ਤੇ ਚੋਰ ਮ- ਅਹ ਮੌਕਾ ਤੋਂ ਭੱਜ ਗਏ। ਗੁਰਮੇਲ ਸਿੰਘ ਪ੍ਰਾਈਵੇਟ ਬਠਿੰਡਾ ਦੇ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਹੈ ਤੇ ਮੌਕਾ ਤੋਂ ਇੱਕ ਅਮ, ਖਿਡੌਣਾ ਪਿਸਤੌਲ ਖੇਤਾਂ ਵਿੱਚੋਂ ਡਿੱਗਿਆ ਹੋਇਆ ਬਰਾਮਦ ਹੋਇਆ ਹੈ।